ਐਸ ਪੀ ਐਨ ਵੁੱਚਣਾ ਵۄنۍ کیٛاہ کوٚر وۄنۍ کوٚر ਐਸ ਪੀ ਯਨ کُنی ਚਿਮਟੀ।
ਹੈਂ? ਨਾ, ਕਿਆ ਹੁੰਦਾ?
ہے پانے ووت اوکُن تھوٚد۔ گژھِ
ਕੈਪਟਨ ਤਰਵਿੰਦਰ ਸਿੰਘ ਦੇ ਤਰਾਸ਼ੇ ਹੋਏ ਸ਼ਿੰਗਾਰੇ ਹੋਏ ਬੱਚੇ। ਸਰਕਾਰੀ ਸੀਨੀਅਰ ਮਨਪ੍ਰੀਤ ਸਿੰਘ ਦੇ ਇਹ ਬੱਚੇ, Guru Nanak Model Senior Secondary School Sanaur, Prabhjot Singh ਦੀ ਅਗਵਾਈ ਹੇਠ ਕੈਪਟਨ ਤਰਵਿੰਦਰ ਸਿੰਘ ਦੇ ਤਰਾਸ਼ੇ ਹੋਏ ਸ਼ਿੰਗਾਰੇ ਹੋਏ ਬੱਚੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੌਟ, ਜਿਸ ਦੀ ਅਗਵਾਈ ਰਾਜਵਿੰਦਰ ਕੌਰ ਕਰ ਰਹੀ ਹੈ, ਸੂਬੇਦਾਰ ਅਮਰੀਕ ਸਿੰਘ ਦੇ ਤਰਾਸ਼ੇ ਹੋਏ ਸ਼ਿੰਗਾਰੇ ਹੋਏ ਇਹ ਬੱਚੇ। ਇਹ ਸੀ ਵੱਖ-ਵੱਖ ਸਕੂਲਾਂ ਕਾਲਜਾਂ ਦੇ ਐਨਸੀਸੀ ਕੈਡਟ, ਜਿਨ੍ਹਾਂ ਨੇ ਸ਼ਾਨਦਾਰ ਪਰੇਡ ਦਾ ਪ੍ਰਦਰਸ਼ਨ ਕੀਤਾ ਹੈ ਤੇ ਇਸ ਪਰੇਡ ਤੋਂ ਸਲਾਮੀ ਲਈ ਹੈ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਐਸਡੀਐਮ ਪਾਇਲ ਮੈਡਮ ਇਸ਼ਕਾ ਗੋਇਲ ਜੀ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ, ਰੱਬੀਆਂ ਨਾਲ ਖੋਪਰ ਲਹਿੰਦੇ ਜਦ ਤਕਦੀਰ ਬਦਲਦੀ ਕੌਮਾਂ ਦੀ, ਜਦ ਚਰਬੀ ਢਲੇ ਸ਼ਰੀਰਾਂ ਚੋਂ ਰੂਹਾਂ ਵਿੱਚ ਚਾਨਣ ਹੋ ਜਾਵੇ, ਜਦ ਉਸਰੇ ਕੰਧ ਸ਼ਹੀਦਾਂ ਦੀ, ਡਿੱਗੀ ਹੋਈ ਕੌਮ ਖਲੋ ਜਾਵੇ, ਡਿੱਗੀ ਹੋਈ ਕੌਮ ਖਲੋ ਜਾਵੇ। ਹੁਣ ਸਾਡੇ ਸਾਹਮਣੇ ਅੱਜ ਦੇ ਮੁੱਖ ਮਹਿਮਾਨ ਆਪਣੇ ਵਡਮੁੱਲੇ ਵਿਚਾਰ ਸਾਂਝੇ ਕਰਨਗੇ, ਐਸਡੀਐਮ ਪਾਇਲ।
ਸਤਿਕਾਰਯੋਗ ਜੱਜ ਸਾਹਿਬਾਨ, ਐਮਐਲਏ ਸਾਹਿਬ, ਅਫਸਰ ਸਾਹਿਬਾਨ, ਪਿਆਰੇ ਬੱਚਿਓ ਤੇ ਇਲਾਕਾ ਨਿਵਾਸੀਓ, ਅੱਜ ਸਾਰੇ ਦੇਸ਼ ਵਿੱਚ ਅਠੱਤਰਵਾਂ ਆਜ਼ਾਦੀ ਦਿਵਸ ਬਹੁਤ ਹੀ।
ਨਗਰ ਪਿੰਡ ਈਸੜੂ ਵਿਖੇ, ਜੋ ਕਿ ਮਹਾਨ ਸ਼ਹੀਦ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਸ ਦੇ ਉੱਤੇ ਪਹੁੰਚੇ ਪੰਜਾਬੀਆਂ ਦੇ ਮਾਣ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਆਪਣੇ ਵੱਲੋਂ, ਆਪਣੀ ਸਮੂਹ ਟੀਮ ਵੱਲੋਂ ਉਰੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿਣਾ। ਔਰ ਮੈਂ ਹੁਣ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਗੇ ਤੇ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਸਾਹਿਬ ਨੂੰ ਸ਼ਰਧਾ ਦੇ ਸੁਮਨ ਭੇਟ ਕਰਨਗੇ। ਮੁੱਖ ਮੰਤਰੀ।
शहीदों की चिताओं पर लगेंगे हर वर्ष मेले, वतन पर मिटने वालों का यही बाकी निशान होगा। ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ। ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ, ਚਾਹੇ ਉਹ ਕਾਲੇ ਪਾਣੀ ਦੀ ਸਜ਼ਾ, ਚਾਹੇ ਉਹ ਕੂਕਾ ਲਹਿਰ ਚ ਹੋਣ, ਚਾਹੇ ਉਹ ਬੱਬਰ ਅਕਾਲੀ ਲਹਿਰ ਚ ਹੋਣ, ਚਾਹੇ ਗਦਰੀ ਬਾਬੇ ਹੋਣ। ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਵੀ ਗੇਟ ਨਾ ਬਣਿਆ ਹੋਵੇ ਕਿਸੇ ਨਾ ਕਿਸੇ ਸ਼ਹੀਦ ਦਾ। ਆਜ਼ਾਦੀ ਤੋਂ ਬਾਅਦ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਕਦੇ ਕਾਰਗਿਲ 'ਚ, ਕਦੇ ਕਿਤੇ, ਤੁਸੀਂ ਪੜ੍ਹਦੇ ਆ, ਹਰ ਰੋਜ਼ ਤਿਰੰਗੇ 'ਚ ਲਿਪਟ ਕੇ।
ਨਗਰ ਪਿੰਡ ਈਸੜੂ ਵਿਖੇ, ਜੋ ਕਿ ਮਹਾਨ ਸ਼ਹੀਦ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਸ ਦੇ ਉੱਤੇ ਪਹੁੰਚੇ ਪੰਜਾਬੀਆਂ ਦੇ ਮਾਣ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਆਪਣੇ ਵੱਲੋਂ, ਆਪਣੀ ਸਮੂਹ ਟੀਮ ਵੱਲੋਂ ਉਰੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿਣਾ। ਔਰ ਮੈਂ ਹੁਣ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਗੇ ਤੇ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਸਾਹਿਬ ਨੂੰ ਸ਼ਰਧਾ ਦੇ ਸੁਮਨ ਭੇਟ ਕਰਨਗੇ। ਮੁੱਖ ਮੰਤਰੀ।